ਸ਼ੰਭੂ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਕਿ ਸਾਹਮਣੇ ਦਿਖਾ ਦਈਏ ਕਿ ਅੱਗੇ ਮਿਲਟਰੀ ਫੋਰਸ ਲੱਗੀ ਹੋਈ ਹੈ ਤੇ ਉਸ ਦੇ ਵਿਚਾਲੇ ਜਿਹੜਾ ਇਹਨਾਂ ਨੇ ਇੱਕ ਕੰਡਿਆਲੀ ਤਾਰ ਦਾ ਜਿਹੜਾ ਪੂਰਾ ਇੱਕ ਜਾਲ ਬਣਾ ਕੇ ਰੱਖਿਆ ਹੋਇਆ, ਕਿਉਂਕਿ ਬਾਰਡਰ ਇੱਕ ਤੋਂ ਬਾਅਦ ਇੱਕ ਬਾਰਡਰ ਨੇ, ਘੱਗਰ ਦਰਿਆ ਦੇ ਬਿਲਕੁਲ ਉੱਪਰ ਬਾਰਡਰ ਲੱਗਿਆ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਵੇਂ ਕਿ ਮੁੰਡੇ ਨੌਜਵਾਨ ਆ ਜਿਹੜੇ ਉਰੇ ਕਿ ਕਿ ਬਾਰਡਰ ਇੱਕ ਵਾਰ ਟੁੱਟਣ ਦੀ ਤਿਆਰੀ ਹੈ ਕਿ ਨਾਲ ਦੀ ਨਾਲ ਅੰਦਰ ਭੱਜਣ ਨੂੰ ਤਿਆਰ ਖੜੇ ਨੇ। ਜਿਵੇਂ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ, ਨੌਜਵਾਨਾਂ ਦਾ ਜਿਹੜਾ ਜੋਸ਼ ਹੈ ਪੂਰਾ ਲਾਈਨ ਦੇ ਵਿੱਚ ਗਿਣਤੀ ਵਾਈਜ਼, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪ੍ਰੋਪਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਖੜੇ ਨੇ ਸ਼ੰਭੂ ਬਾਰਡਰ ਦੇ ਦੋਵਾਂ ਸਾਈਡ ਦੇ ਉੱਪਰ ਕਿ ਇੱਕ ਵਾਰੀ ਆਰਡਰ ਹੋ ਜਾਵੇ, ਸਾਡੇ ਜਿਹੜੇ ਵੱਡੇ ਲੀਡਰ ਨੇ ਕਿ ਆਰਡਰ ਹੋਣ ਦੀ ਸਾਰ ਅਸੀਂ ਇਹ ਬਾਰਡਰ ਨੂੰ ਕ੍ਰੋਸ ਕਰਕੇ ਇੱਕਦਮ ਅੱਗੇ ਲੰਘ ਜਾਵਾਂਗੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਬਾਰਡਰ ਦੇ ਉੱਪਰ ਤੋਂ, ਜਿੱਥੇ ਕਿ ਜ਼ੀਰੋ ਟਾਲਰੈਂਸ ਤੇ ਤੁਸੀਂ ਦੇਖ ਰਹੇ ਹੋ ਕਿ ਅੱਗੇ ਮਿਲਟਰੀ ਫੋਰਸ ਆ ਜਿਹੜੀ ਉਹ ਲੱਗੀ ਹੋਈ ਹੈ। ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਜ਼ੂਮ ਕਰਕੇ ਦਿਖਾ ਦਈਏ ਕਿ ਮਿਲਟਰੀ ਆ ਜਿਹੜੀ ਉਹ ਲੱਗੀ ਹੋਈ ਹੈ ਤੇ ਕੰਡਿਆਲੀ ਤਾਰ ਅੱਗੇ ਸੁੱਟੀ ਹੋਈ ਹੈ ਤੇ ਇੱਕ ਪਾਣੀ ਦਾ ਟੈਂਕਰ ਖੜਾ। ਲਗਾਤਾਰ ਦੋਨੋਂ ਸਾਈਡਾਂ ਤੇ ਮਿਲਟਰੀ ਵਾਲਿਆਂ ਦੇ ਜਿਹੜੇ ਕੈਂਪ ਨੇ ਉਹ ਲੱਗੇ ਹੋਏ ਨੇ। ਅਸੀਂ ਬਿਲਕੁਲ ਉੱਥੇ ਖੜੇ ਹਾਂ ਕਿ ਜਿੱਥੇ ਇੱਕ ਪਾਸੇ ਮਿਲਟਰੀ ਫੋਰਸ ਲੱਗੀ ਹੋਈ ਹੈ ਤੇ ਦੂਜੇ ਪਾਸੇ ਇੱਧਰ ਕਿਸਾਨਾਂ ਦੀ ਲਾਸਟ ਜਿਹੜੀ ਤਾਰ ਆ ਉਹ ਲਾਈ ਹੋਈ ਹੈ ਕਿ ਇਸ ਤੋਂ ਅੰਦਰ ਕਿਸੇ ਨੇ ਨਹੀਂ ਆਉਣਾ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਨੌਜਵਾਨਾਂ ਦੇ ਵਿੱਚ ਇੱਕ ਜਜ਼ਬਾ ਐਸਾ ਕਿ ਨਿਕਲਦੀ। ਜਿਵੇਂ ਕਿ ਤਸਵੀਰਾਂ ਗੱਲਬਾਤ ਕਰ ਲੈਂਦੇ ਆ, ਕਿਸਾਨ ਯੂਨੀਅਨ ਮਜ਼ਦੂਰ ਯੂਨੀਅਨ ਸੰਘਰਸ਼ ਕਮੇਟੀ ਦੇ ਮੈਂਬਰ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਬਿਲਕੁਲ ਉਰੇ ਖੜੇ ਹੋ, ਕੀ ਕਿਸ ਚੀਜ਼ ਦੀ ਉਡੀਕ ਦੇ ਵਿੱਚ ਖੜੇ ਹੋ?
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਰਬਜੀਤ ਸਿੰਘ ਜੋਨ ਬਾਬਾ ਫੌਜਾ ਸਿੰਘ ਤੋਂ ਮਸਾਨੀਆਂ ਤੋਂ ਇੱਥੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਸਿੱਖ ਸੰਘਰਸ਼ ਦੇ ਵਿੱਚ ਗਿਆਰਾਂ ਤਰੀਕ ਤੋਂ ਆਪਾਂ ਇੱਥੇ ਕੁੱਦ ਕੁੱਦ ਰਹੇ ਹਾਂ। ਅਸੀਂ ਸਿਰਫ ਆਪਣੀ ਵੇਟ ਕਰ ਰਹੇ ਹਾਂ ਕਿ ਸਾਡੇ ਬੰਦੇ ਉਹਨਾਂ ਨਾਲ ਮੀਟਿੰਗ ਹੋ ਰਹੀ ਹੈ ਜਾਂ ਮੀਟਿੰਗ ਤੋਂ ਬਾਅਦ ਕੋਈ ਫੈਸਲਾ ਹੁੰਦਾ, ਓਨਾ ਚਿਰ ਤੱਕ ਵੀ ਸ਼ਾਂਤਮਈ ਢੰਗ ਦੇ ਨਾਲ ਇੱਥੇ ਸਬਰ ਤੇ ਜ਼ਬਰ ਦਾ ਮੁਕਾਬਲਾ ਕਰਾਂਗੇ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਸਬਰ ਤੇ ਜ਼ਬਰ ਦਾ ਮੁਕਾਬਲਾ। ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਬੜੇ ਬੜੇ ਝੰਡੇ ਲਈ ਜਿਹੜੇ ਨੌਜਵਾਨ ਹੈ, ਨੌਜਵਾਨ ਵੀਰ ਉੱਚੇ ਉੱਚੇ ਝੰਡੇ ਲੈ ਹਿਲਾ ਰਹੇ ਨੇ ਜਿਹੜੇ ਕਿ ਬਾਰਡਰ ਦੇ ਉੱਪਰ, ਕਿ ਇੱਕ ਵਾਰੀ ਸਾਨੂੰ ਸਾਡੇ ਵੱਡੇ ਜਿਹੜੇ ਮੀਟਿੰਗਾਂ ਕਰ ਰਹੇ ਨੇ, ਸਾਡੇ ਜਿਹੜੇ ਆਯੂ ਆਗੂ ਉਹ ਮੀਟਿੰਗ ਕਰ ਰਹੇ ਨੇ ਕਿ ਉਹਨਾਂ ਦਾ ਜਦੋਂ ਆਰਡਰ ਹੋ ਗਿਆ ਤਾਂ ਅਸੀਂ ਇੱਥੋਂ ਕੂਚ ਕਰ ਜਾਣਾ। ਵੀਰ ਜੀ, ਕੀ ਬਾਰਡਰ ਦੇ ਬਿਲਕੁਲ ਪੁਆਇੰਟ ਤੇ ਖੜੇ ਹੋ ਤੁਸੀਂ ਤੇ ਕਿਸ ਦੀ ਉਡੀਕ 'ਚ ਖੜੇ ਹੋ?
ਕਹਿਣਾ ਕੀ ਆ, ਤੇਰਾਂ ਤਰੀਕ ਤੋਂ ਆਹ ਬਾਰਡਰ ਨੂੰ ਮੱਲੀ ਬੈਠੇ ਆ। ਸਿਰਫ ਤੇ ਸਿਰਫ ਇੰਤਜ਼ਾਰ ਹੈ ਆਪਣੀ ਸੂਬਾ ਕਮੇਟੀ ਦਾ। ਸੂਬਾ ਕਮੇਟੀ ਦਾ ਰਾਬਤਾ ਸਰਕਾਰ ਦੇ ਨਾਲ ਕਾਇਮ ਹੈ, ਸਰਕਾਰ ਦੇ ਨਾਲ ਮੀਟਿੰਗਾਂ ਦਾ ਦੌਰ ਚੱਲ ਰਿਹਾ। ਅੱਜ ਚੌਥੇ ਦਿਨ ਦਾ ਦੌਰ ਜਿਹੜਾ ਫੇਰ ਸ਼ਾਮ ਨੂੰ ਸਰਕਾਰ ਦੇ ਨਾਲ ਮੀਟਿੰਗ ਹੋ ਰਹੀ ਆ। ਜੇ ਇਹਦੇ ਵਿੱਚ ਕੋਈ ਵਧੀਆ ਰਿਜ਼ਲਟ ਆ ਜਾਂਦਾ ਤੇ ਬਹੁਤ ਵਧੀਆ ਗੱਲ ਹੈ, ਨਹੀਂ ਤੇ ਫਿਰ ਜੋ ਸਾਡਾ ਇਹ ਕਾਫਲਾ ਇਹ ਬਿਲਕੁਲ ਦਿੱਲੀ ਵੱਲ ਨੂੰ ਰਵਾਨਾ ਹੋਊਗਾ। ਆਪਣੇ ਹੱਕਾਂ ਦੀ ਖਾਤਰ ਜ਼ਰੂਰ ਲੜਾਂਗੇ ਔਰ ਮਰਾਂਗੇ। ਇਹ ਬਾਰਡਰ ਤੇ ਖੜੇ ਆ,
ਇਹ ਕਾਫਲਾ ਤਿਆਰ ਬਰ ਤਿਆਰ ਖੜਾ,
ਬਿਲਕੁਲ ਤਿਆਰ ਬਰ ਤਿਆਰ ਖੜਾ ਜੀ। ਇਹ ਸੰਘਰਸ਼ੀ ਯੋਧੇ ਨੇ।
ਲੇਕਿਨ ਅੱਗੇ ਤਾਂ ਲੇਕਿਨ ਮਿਲਟਰੀ ਲੱਗੀ ਹੋਈ ਹੈ ਜਿਹੜੀ, ਕਿਵੇਂ ਕ੍ਰਾਸ ਕਰੋਗੇ?
ਕੋਈ ਗੱਲ ਨਹੀਂ ਜੀ, ਫਿਰ ਕੀ ਆ, ਮਿਲਟਰੀ ਲੱਗੀ ਆ, ਉਹਨਾਂ ਦੀਆਂ ਗੋਲੀਆਂ ਮੁੱਕ ਸਕਦੀਆਂ ਪਰ ਸਾਡੇ ਜਵਾਨਾਂ ਦੀਆਂ ਛਾਤੀਆਂ ਨਹੀਂ ਮੁੱਕ ਸਕਦੀਆਂ। ਹਾਂ ਤੇ ਹਿੱਕ ਚ ਮਾਰਨ। ਇਹ ਉਹ ਯੋਧੇ ਨੇ ਜਿਹੜੇ ਪ੍ਰਣ ਕਰਕੇ ਆਏ ਵੀ ਗੋਲੀ ਹਿੱਕ 'ਚ ਖਾਣੀ ਆ, ਪਿੱਠ 'ਚ ਨਹੀਂ ਖਾਣੀ। ਇਸ ਕਰਕੇ ਸਾਨੂੰ ਗੋਲੀਆਂ ਦਾ ਕੋਈ ਡਰ ਨਹੀਂ। ਮੁਗਲ ਸਰਕਾਰ ਵੇਲੇ ਵੀ ਤੋਪਾਂ ਦਾ ਸਾਹਮਣਾ ਕੀਤਾ ਤੇ ਫਿਰ ਗੋਲੀਆਂ। ਇਹ ਤੋਪਾਂ ਦਾ ਸਾਹਮਣਾ ਕਰਨ ਵਾਲੇ ਲੋਕ ਨੇ, ਸੰਘਰਸ਼ੀ ਲੋਕ।
ਦੇਖੋ ਜੀ, ਜਿਵੇਂ ਹੌਸਲੇ ਬੁਲੰਦ ਨੇ, ਤੋਪਾਂ ਦਾ ਮੁਕਾਬਲਾ ਕਰਨ ਵਾਲੇ ਸੰਘਰਸ਼ੀ ਲੋਕ ਨੇ। ਇਹਨਾਂ ਦਾ ਕਹਿਣਾ ਕਿ ਇੱਕ ਵਾਰੀ ਜਿਹੜੀ ਸ਼ਾਮ ਦੀ ਮੀਟਿੰਗ ਆ ਉਸ ਦੇ ਇੰਤਜ਼ਾਰ 'ਚ ਖੜੇ ਨੇ, ਗੋਲੀਆਂ ਤੋਂ ਡਰਨ ਵਾਲੇ ਨਹੀਂ। ਇਹਨਾਂ ਦਾ ਇਹ ਕਹਿਣਾ ਸਿੱਧਮ ਸਿੱਧਾ ਕਿ ਇੱਕ ਉਧਰੋਂ ਸਾਨੂੰ ਜਿਹੜੇ ਸਾਡੇ ਆਗੂ ਸਾਹਿਬਾਨ ਨੇ ਉਹਨਾਂ ਦਾ ਇੱਕ ਵਾਰ ਹੁਕਮ ਹੋਣਾ ਚਾਹੀਦਾ। ਜਿਵੇਂ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਖੜੇ ਨੇ ਤੇ ਜਥੇਬੰਦੀਆਂ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਵੀ ਅੱਗੇ ਖੜੇ ਨੇ, ਉਹ ਵੀ ਕਿਸੇ ਨਾ ਕਿਸੇ ਜਿਵੇਂ ਕਿ ਨਜ਼ਰ ਆ ਰਿਹਾ ਕਿ ਪਹਿਲੀਆਂ ਕਤਾਰਾਂ ਦੇ ਵਿੱਚ ਖੜੇ ਨੇ। ਮੌਜੂਦ ਨੇ ਸਾਡੇ ਨਾਲ ਹਿਮਾਚਲ ਤੋਂ ਜਿਹੜੇ ਕਿਸਾਨ ਨੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਆਪਣਾ?
मेरा नाम जगदीश ठाकुर है और मैं हिमाचल प्रदेश से हूँ, जिला मंडी से हूँ और मैं भी इस आंदोलन का हिस्सा बना हूँ। मैं पहले भी तेरह महीने इस आंदोलन में रहा हूँ और हमने उस दौरान भी अपने कई साथी खोए हैं। सात सौ से आठ सौ किसानों की शहादत हुई है, साठ हज़ार लोगों के ऊपर एफ आई आर दर्ज हुई है उस समय और लाठियाँ खाई हैं, जेलों में गए हैं हमारे लोग, बहुत हरासमेंट झेली है। और सरकार ने जो तीन काले कानून लाए थे उनको वापस लेने में तेरह महीने लगा दिए थे और जो सरकार जो किसानों ने जो जो किसानों की जो मांगें थी उसको सर, सरकार ने माना था, तब जाके वो आंदोलन ख़त्म हुआ था। लेकिन उस आंदोलन के ख़त्म होने के बाद दो साल से भी ज़्यादा का समय हो गया। जो सरकार ने किसानों के साथ वायदा किया था वो वो उन्होंने पूरा नहीं किया और आज किसान को दोबारा जो है आंदोलन करना पड़ रहा है। और आप देखिए, यहाँ की हालत आप देख सकते हैं इस बॉर्डर की, इसको तो इन्होंने इंडिया और पाकिस्तान का बॉर्डर बना दिया है। और किसान जबकि बड़े शांतिपूर्वक तरीके से अपनी मांग को मनवाने के लिए दिल्ली जा रहा था, लेकिन इन्होंने रास्ते में पाँच पाँच छः छः लेयर के बैरिगेट्स लगाकर किसानों को यहाँ रोक दिया और किसान यहाँ शांतिपूर्वक तरीके से बैठा हुआ था, आंदोलन कर रहा था। उसके बावजूद भी सरकार को सरकार ने आंसू गैस के गोले छोड़े, गोलियां दागी, जिसमें हमारे कई साथी जो है घायल हुए और दो सौ से चार सौ के आसपास जो हमारे साथी थे उनको कईयों की आंखें चले गई, बाजू चले गए, टांगें चले गई और एक हमारा साथी जो है किसान जो है शहीद हो गया यहाँ पर। तो देखिए आप सरकार की क्या मंशा है।
ਹੂੰ ਜਿਵੇਂ ਕਿ ਇਹਨਾਂ ਨੇ ਦੱਸਿਆ ਹਿਮਾਚਲ ਤੋਂ ਆਏ ਨੇ ਕਿਸਾਨ, ਸਾਡੇ ਨਾਲ ਕੁਝ ਪੰਜਾਬ ਦੇ ਕਿਸਾਨ ਵੀਰ ਵੀ ਮੌਜੂਦ ਨੇ, ਜਥੇਬੰਦੀ ਦੇ ਮੈਂਬਰ ਸਾਹਿਬਾਨ ਮੌਜੂਦ ਨੇ, ਭਾਰਤੀ ਕਿਸਾਨ ਯੂਨੀਅਨ ਮੌਜੂਦ ਨੇ।
जी।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਨੂੰ ਸਮਰਥਨ ਚਾਰ ਚੁਫੇਰੇ ਤੇ ਹੋਰ ਸਟੇਟਾਂ ਵਾਲੇ ਉਰੇ ਬਾਰਡਰ ਤੇ ਪਹੁੰਚ ਰਹੇ ਨੇ, ਕੀ ਕਹਿਣਾ ਚਾਹੋਗੇ?
ਭਰਾਵਾ, ਇਹ ਤਾਂ ਜਿੱਦਾਂ ਆਪਾਂ ਦੇਖੀਏ ਗੋਦੀ ਮੀਡੀਏ ਦਾ, ਉਹਦਾ ਕਹਿੰਦਾ ਵੀ ਇਹ ਤਾਂ ਥੋੜ੍ਹੇ ਜਿਹੇ ਬੰਦੇ ਨੇ ਤੇ ਇਕੱਲੇ ਪੰਜਾਬ ਦੇ ਨੇ। ਹੁਣ ਤੁਹਾਡੇ ਸਾਹਮਣੇ ਇਹ ਭਾਈ ਸਾਹਿਬ ਹਿਮਾਚਲ ਤੋਂ ਹੈ, ਜਿਹੜੇ ਤੁਸੀਂ ਇੰਟਰਵਿਊ ਲੈ ਕੇ ਹਟੇ ਆ, ਤੇ ਮੇਰੇ ਇੱਥੇ ਨਾਲ ਵੀਰ ਖੜੇ ਸੀਗੇ ਆਪਣੇ ਰਾਜਸਥਾਨ ਤੋਂ ਵੀ, ਆਪਣਾ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਰਾਜੂ ਜੀ, ਉਹ ਵੀ ਆਏ ਹੋਏ ਨੇ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਹਰਿਆਣੇ ਵਾਲੇ ਵੀਰ ਤਾਂ ਤੇਰਾਂ ਤਰੀਕ ਤੋਂ ਪਹਿਲਾਂ ਦੇ ਸਾਡੇ ਨਾਲ ਚੱਲੇ ਹੋਏ ਆ। ਉਹਨਾਂ ਦਾ ਪਹਿਲਾਂ ਹੀ ਵੀ ਰੋ- ਰੋਕਣ ਲੱਗੇ ਸੀਗੇ ਵੀ ਤੁਸੀਂ ਬਾਹਰ ਨਹੀਂ ਨਿਕਲਣਾ, ਜਾਂ ਅਰੈਸਟ ਕਰਨ ਲੱਗੇ ਸੀਗੇ। ਉਹਦਾ ਸਾਡੇ ਵੀਰ ਆਪਣਾ ਸ਼ਹੀਦ ਭਗਤ ਸਿੰਘ ਯੂਨੀਅਨ ਹੈ, ਆਪਣਾ ਅਮਰ ਸਿੰਘ ਮੌੜਾ ਜੀ, ਤੇਜਵੀਰ ਸਿੰਘ ਜੀ ਪਿਛੋਕੜ ਸਾਹਿਬ, ਉਹਦਾ ਵਿਚਾਰੇ ਚਾਰ ਪੰਜ ਤੋਂ ਪਹਿਲਾਂ ਹੀ ਪੰਜਾਬ 'ਚ ਰਹੇ ਨੇ ਤੇ ਉਹ ਤੇਰਾਂ ਨੂੰ ਵੀ ਸਾਡੇ ਨਾਲ ਇੱਧਰ ਆਏ ਨੇ। ਉਹਨਾਂ ਦਾ ਸ- ਸਾਰੇ ਸਟੇਟਾਂ ਦਾ ਸਮਰਥਨ ਹੈ। ਹੁਣ ਇਹ ਜੇ ਤਾਂ ਆਪਾਂ ਦੇਖੀਏ, ਤੁਹਾਡੇ ਚੈਨਲ ਨਾਲ ਦੇਖ ਲਓ ਜਾਂ ਕਿਸੇ ਹੋਰ ਚੈਨਲ ਦੇਖ ਲਓ, ਜੋ ਗੋਦੀ ਮੀਡੀਆ ਤੋਂ ਅਲੱਗ ਹੈ, ਉਹ ਤਾਂ ਸਹੀ ਦਿਖਾ ਰਿਹਾ, ਉਹਨਾਂ ਦਾ ਪਤਾ ਲੱਗ ਰਿਹਾ ਵੀ ਹਾਂ ਬਾਕੀ ਸਟੇਟਾਂ ਵੀ ਨਾਲ ਨੇ, ਜਿਸ ਤਰ੍ਹਾਂ ਪਹਿਲਾਂ ਦਿੱਲੀ 'ਚ ਸੀਗੀਆਂ। ਜੇ ਹੁਣ ਗੋਦੀ ਮੀਡੀਆ ਦਾ ਦੇਖੇ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਕਹਿਣਗੇ ਨਹੀਂ ਇਹਦਾ ਮੁੱਠੀ ਭਰ ਬੰਦੇ ਨੇ ਜੀ, ਇਹਦਾ ਖੜਕੂ ਹੈ, ਇਹਦਾ ਅੱਤਵਾਦੀ ਹੈ ਜੀ। ਹੁਣ ਪਿੱਛੇ ਹੀ ਮੈਂ ਖੱਟਰ ਸਾਹਿਬ ਦਾ ਬਿਆਨ ਦੇਖ ਰਿਹਾ ਸੀਗਾ ਇੱਕ, ਉਹ ਕਹਿੰਦੇ ਆ ਜੀ ਜੇ ਇਹਨਾਂ ਨੂੰ ਦਿੱਲੀ ਜਾਣਾ ਤਾਂ ਉਹਨਾਂ ਟਰੈਕਟਰ ਛੱਡ ਕੇ ਪੈਦਲ ਚਲੇ ਜਾਣ ਜਾਂ ਹੋਰ ਮਸ਼ੀਨਰੀ ਚਲੇ ਜਾਣ। ਖੱਟਰ ਸਾਹਿਬ ਨੂੰ ਕਹੀਏ ਵੀ ਤੂੰ ਬਾਏ ਏਅਰ ਜਾਂਦਾ, ਜੇ ਤੈਨੂੰ ਕਹੀਏ ਤੂੰ ਦਿੱਲੀ ਤੋਂ ਚੰਡੀਗੜ੍ਹ ਤੋਂ ਦਿੱਲੀ ਜਾਣਾ, ਤੂੰ ਬਾਇਆ ਪੈਦਲ ਚਲੇ ਜਾਏਗਾ? ਜੋ ਜ਼ਿਮੀਂਦਾਰ ਦਾ ਸਾਧਨ ਹੈ, ਜੋ ਜੋ ਜ਼ਿਮੀਂਦਾਰ ਦਾ ਜੋ ਗੱਡਾ ਹੈ, ਟਰੈਕਟਰ ਹੈ, ਜੋ ਉਹੀ ਉਹਦਾ ਕਾਰ ਹੈ, ਉਹੀ ਉਹਦੀ ਬੱਸ ਹੈ, ਉਹੀ ਉਹਦੀ ਲੈਮੋਜੀਨ ਹੈ, ਉਹੀ ਉਹਦੀ ਫੋਰਚੂਨਰ ਹੈ। ਉਹ ਆਪਣੇ ਟਰੈਕਟਰ 'ਤੇ ਨਹੀਂ ਜਾਏਗਾ, ਹੋਰ ਕਿਸ ਚੀਜ਼ 'ਤੇ ਜਾਏਗਾ? ਜਿਸ ਚੀਜ਼ ਦਾ ਜਿਹੜਾ ਸਾਧਨ ਆ, ਜਿਸ ਬੰਦੇ ਦਾ ਸਾਧਨ ਹੈ। ਹੁਣ ਵਪਾਰੀ ਨੇ, ਵਪਾਰੀ ਕਾਰਾਂ 'ਚ ਬਾਏ ਏਅਰ ਸਫ਼ਰ ਕਰਦੇ ਨੇ, ਜ਼ਿਮੀਂਦਾਰ ਦਾ ਟਰੈਕਟਰ ਹੈ, ਉਹਨਾਂ ਟਰੈਕਟਰ ਨਾਲ ਹੀ ਸਫ਼ਰ ਕਰਨਾ, ਠੀਕ ਹੈ। ਤੇ ਖੱਟਰ ਸਾਹਿਬ ਕਹਿੰਦੇ ਵੀ ਇਹ ਤਾਂ ਆਪਣੇ ਟਰੈਕਟਰ ਨੂੰ ਛੱਡ ਕੇ ਕਿਉਂ ਆ ਜੀ ਅਸੀਂ ਆਪਣੇ ਨੂੰ ਛੱਡ ਕੇ, ਠੀਕ ਹੈ।
ਜਿਵੇਂ ਪਹਿਲਾਂ ਮੀਟਿੰਗ ਹੋਈ ਸੀ ਕਿਸਾਨਾਂ ਨਾਲ, ਬੇਸਿੱਟਾ ਨਿਕਲੀ, ਅੱਜ ਵੀ ਮੀਟਿੰਗ ਰੱਖੀ ਗਈ ਹੈ। ਜੇ ਮੀਟਿੰਗ ਬੇਸਿੱਟਾ ਨਿਕਲਦੀ ਹੈ ਜਾਂ ਮੀਟਿੰਗ 'ਚੋਂ ਕੋਈ ਹੱਲ ਨਿਕਲਦਾ ਤਾਂ ਅੱਗੇ ਦਾ ਕੀ ਰਣਨੀਤੀ ਰਹੇਗੀ?
ਭਰਾਵਾ, ਜੇ ਮੀਟਿੰਗ ਦੇ ਵਿੱਚ ਹੱਲ ਕੱਢਣਾ ਹੁੰਦਾ ਤਾਂ ਮੋਦੀ ਸਾਹਿਬ ਅੱਜ ਤੋਂ ਦੋ ਸਾਲ ਪਹਿਲਾਂ ਕੱਢ ਦਿੰਦੇ। ਉਹਨਾਂ ਦੀ ਨੀਤ ਨਹੀਂ ਹੈ ਕਰਨ ਦੀ।
ਠੀਕ ਹੈ, ਇੱਕ ਤਾਂ ਉਹ ਲੋਲੂ ਪੇਪ ਦੇਈ ਜਾਂਦੇ ਆ ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਅੱਜ ਵੀ ਕੁਝ ਨਹੀਂ ਹੋਣਾ।
ਦੇਖੋ, ਅਸੀਂ ਪਰਮਾਤਮਾ ਨੂੰ ਅੱਜ ਕਰਦੇ ਬੇਸਿੱਟੀ ਨਾ ਨਿਕਲੀ ਕਿ ਦੇਖੋ ਸਾਡੇ ਬੱਚਿਆਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਪਹਿਲਾਂ। ਜੇ ਬੇਸਿੱਟ ਨਿਕਲਦੀ ਵੀ ਹੈ, ਅਸੀਂ ਤਾਂ ਕੱਲੋਂ ਦਿੱਲੀ ਕੂਚ ਕਰਨਾ ਹੀ ਕਰਨਾ।
ਨਹੀਂ, ਬਾਰਡਰ ਤੇ ਤਾਂ ਫੋਰਸ ਲਾਈ ਹੈ, ਕਿਵੇਂ ਕਰੋਗੇ ਕੂਚ?
ਕੁਛ ਲੱਗ ਜੇ ਖਾਲਸਾ ਕੇ ਮੂਹਰੇ ਕੁਛ ਨਹੀਂ ਹੈ, ਖਾਲਸਾ ਕੇ ਮੂਹਰੇ ਕੁਛ ਬੈਰੀਕੇਡ ਨਹੀਂ, ਨਾ ਕੋਈ ਕੁਛ ਵੀ ਨਹੀਂ ਹੈਗਾ ਜੇ ਚੱਕਣਾ ਦਾ। ਬਾਕੀ ਗੁਰੂ ਗੋਬਿੰਦ ਸਿੰਘ ਜੀ ਕੇ ਥਾਪੜਾ ਦਿੱਤਾ ਹੋਇਆ ਨਾ, ਤੇ ਕੁਛ ਵੀ ਨਹੀਂ, ਅੱਧੇ ਘੰਟੇ ਘੰਟੇ ਕੇ ਵਿੱਚ ਵਿੱਚ ਸਭ ਪਾਰ ਜਾਣ ਲੱਗ।
ਠੀਕ ਠੀਕ। ਵੀਰ ਜੀ, ਕੀ ਨਾਂ ਹੈ, ਕਿੱਥੋਂ ਆਏ ਹੋ?
ਮੈਂ ਸਰਪੰਚ ਰਜਿੰਦਰ ਸਿੰਘ, ਪਿੰਡ ਮਠਿਆੜਾ।
ਹਾਂਜੀ, ਤੇ ਅੱਜ ਉਰੇ ਪਹੁੰਚੇ ਹੋ, ਜਿਹੜਾ ਆਪਣਾ ਇਹ ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਪਹੁੰਚੇ ਨੇ, ਕੀ ਲੱਗਦਾ ਤੁਹਾਨੂੰ ਕੱਲ ਸਵੇਰੇ ਫਿਰ ਕੂਚ ਕਰ ਜਾਓਗੇ ਦਿੱਲੀ?
ਬਾ ਆਰਡਰ ਆਵੇ ਜੀ, ਜਦੇ ਪੰਜ ਵਜੇ ਦੇ ਦਸ ਵਜੇ ਤੱਕ ਜਦ ਵੀ ਮੈਸੇਜ ਲੱਗ ਗਿਆ, ਮੁੰਡੇ ਤਾਂ ਤਿਆਰ ਬੈਠੇ ਹੈ, ਉਹਨਾਂ ਤੋਂ ਰੋਕ ਕੇ ਰੱਖ ਰਹੇ ਆ ਮੁੰਡਿਆਂ ਨੂੰ।
ਹਾਂਜੀ
ਆਰਡਰ ਉਡੀਕਦੇ
ਹਾਂਜੀ ਹਾਂ। ਉਹਨਾਂ ਤੋਂ ਬ- ਬੇਨਤੀ ਕਰ ਰਹੇ ਸੀ ਨਾ, ਚਾਰ ਪਹਿਲੇ ਦਿਨ ਦੇ ਹੀ ਇੱਥੇ ਹੈ। ਹੁਣ ਕੀ ਅਸੀਂ ਤਾਂ ਇੱਥੇ ਹੀ ਬੈਠੇ ਮੋਰਚੇ ਲਾਈ, ਮੁੰਡੇ ਦਾ ਜੋਸ਼ ਇੰਨਾ ਹੈ ਵੀ ਰੋਕ ਰੋਕ ਕੇ ਰੱਖ ਰਹੇ ਉਹਨਾਂ ਨੂੰ।
ਨਾਲ ਕੁਝ ਬੱਚੇ ਹੋਰ ਮੌਜੂਦ ਨੇ, ਗੱਲਬਾਤ ਕਰ ਰਹੇ, ਟਰੈਕਟਰ ਦੇ ਉੱਪਰ ਬੈਠੇ ਨੇ। ਹਾਂ ਪੁੱਤਰ, ਕੀ ਨਾਂ ਹੈ ਤੇਰਾ?
ਦਿਵਜੋਤ ਸਿੰਘ।
ਕਿ ਕਿੱਥੋਂ ਆਏ ਹੋ?
ਰਾਜਪੁਰੇ ਤੋਂ।
ਨਹੀਂ, ਕਾਹਦੇ ਵਾਸਤੇ ਆਏ ਹੋ ਉਰੇ ਸ਼ੰਭੂ ਬਾਰਡਰ ਤੇ?
ਅਸੀਂ ਆਪਣੇ ਭਰਾਵਾਂ ਦਾ ਸਾਥ ਲੈਣ ਦੇਣ ਆਏ ਹਾਂ।
ਕਾਹਦੇ ਲਈ ਸਾਥ ਦੇਣ ਆਏ ਹੋ?
ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ।
ਅੱਛਾ, ਨਹੀਂ ਮੋਦੀ ਸਾਹਿਬ ਜੇ ਰੱਦ ਨਹੀਂ ਕਰਦਾ ਫਿਰ ਕੀ ਕਰੋਗੇ?
ਫਿਰ ਅਸੀਂ ਜਾਵਾਂਗੇ, ਦਿੱਲੀ ਜਾਵਾਂਗੇ।
ਜੀ, ਦਿੱਲੀ ਜਾਓਗੇ ਫਿਰ? ਲੇਕਿਨ ਅੱਗੇ ਤਾਂ ਬਾਰਡਰ ਲਾਇਆ ਖੱਟੜ ਸਾਹਿਬ ਨੇ।
ਪੱਟ ਦਾਂਗੇ ਜੀ, ਤੋੜ ਦਾਂਗੇ।
ਬੱਚਿਆਂ ਦੇ ਹੌਸਲੇ ਬੁਲੰਦ ਕਿ ਖੱਟੜ ਸਾਹਿਬ ਦੇ ਇਸ ਜਿਹੜਾ ਅੱਧ ਕੇ ਬਾਰਡਰ ਲਾਇਆ ਉਸ ਨੂੰ ਵੀ ਪੱਟ ਦਾਂਗੇ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਛੋਟੇ ਛੋਟੇ ਬੱਚਿਆਂ ਦੇ ਦਿਲਾਂ ਦੇ ਵਿੱਚ ਵੀ ਇੱਕ ਜਜ਼ਬਾ ਇਸ ਕਿਸਾਨੀ ਧਰਨੇ ਨੂੰ ਲੈ ਕੇ, ਇੱਕ ਐਸਾ ਜਜ਼ਬਾ ਕਿ ਜਦ ਕਿ ਕੁਝ ਕਰ ਨਹੀਂ ਸਕਦੇ, ਆਪਾਂ ਨੂੰ ਸਭ ਨੂੰ ਪਤਾ, ਲੇਕਿਨ ਹੌਸਲੇ ਇਹੋ ਜਿਹੇ ਬੁਲੰਦ ਨੇ। ਸਾਡੇ ਨਾਲ ਹੋਰ ਮੌਜੂਦ ਨੇ। ਹਾਂ ਪੁੱਤਰ, ਕੀ ਨਾਂ ਹੈ ਤੇਰਾ?
ਜਸਨੀਤ ਕੌਰ।
ਪੁੱਤਰ, ਤੇਰੀ ਤਾਂ ਪੜਨ ਦੀ ਉਮਰ ਆ, ਤੂੰ ਧਰਨੇ 'ਚ ਕਿੱਥੇ ਆ ਗਈ?
ਕੋਈ ਨਾ, ਆ ਜਾਂਦੇ ਆ।
ਕਿਉਂ ਆ ਗਈ ਧਰਨੇ 'ਚ ਤੂੰ?
ਆਪਣੇ ਸਾਥੀਆਂ ਦਾ ਸਾਥ ਦੇਣ ਆਏ ਆ।
ਅੱਛਾ ਅੱਛਾ।